ਕਹਿੰਦਾ, ਕਰ ਦੋ ਕਾਲੇ ਕਾਨੂੰਨ ਰੱਦ, ਧਰਨਾ ਦਿੱਲੀ ਕਿਸਾਨਾਂ ਲਾਇਆ, ਕਿੱਥੇ ਚੋਰ ਨੇ ਚੋਰੀ ਕੀਤੀ, ਅੱਜ ਸਮਾਨ ਕਿੱਥੋਂ ਥਿਆਇਆ, ਬੋਲੋ ਵੀ ਬੱਬ ਬੱਬ ਬਦਲਾਅ ਆਇਆ। ਟੈਂਟ ਤੇ ਚਾਨਣੀ ਪੱਟ ਕੇ ਲੈ ਗਏ, ਕਈ ਭਾਂਡੇ ਮਿੱਟੀ ਵਿੱਚ ਦੱਬ ਕੇ ਬਹਿ ਗਏ, ਰੋੜ੍ਹ ਲੈ ਗਏ ਟਰਾਲੀਆਂ ਨਾਲੇ, ਜੋੜਾ ਸ਼ੈੱਡ ਹੇਠਾਂ ਥਿਆਇਆ, ਬੋਲੋ ਵੀ ਬੱਬ ਬੱਬ ਬਦਲਾਅ ਆਇਆ। ਵੋਟਾਂ ਤੋਂ ਪਹਿਲਾਂ ਬੜੀ ਮਾਰੀ ਕਿਲਕਾਰੀ, ਹੁਣ ਕਿਉਂ ਨਹੀਂ ਬੋਲਦੇ ਚੁੱਪੀ ਧਾਰੀ, ਨਾ ਸੋਸ਼ਲ ਮੀਡੀਆ ਨਾ ਵਿੱਚ ਅਖਬਾਰਾਂ ਬਿਆਨ ਕੋਈ ਲਾਇਆ, ਬੋਲੋ ਵੀ ਬੱਬ ਬੱਬ ਬਦਲਾਅ ਆਇਆ। ਆਉਂਦਾ ਨਾ ਅਸਾਮੀ ਮੋਟੀ, ਕਰ ਗਈ ਚੜ੍ਹਾਈ ਸਰਕਾਰੀ ਕੋਠੀ, ਅੱਡੀਆਂ ਘਸਾ ਸੋਡੇ ਪਿੱਛੇ ਵੋਟਾਂ ਮੰਗੀਆਂ, ਤਾਂ ਹੀ ਰੰਗ ਨਹੀਂ ਲਵਾਇਆ, ਬੋਲੋ ਵੀ ਬੱਬ ਬੱਬ ਬਦਲਾਅ ਆਇਆ, ਬੋਲੋ ਵੀ ਬੱਬ ਬੱਬ ਬਦਲਾਅ ਆਇਆ। ਤਾਂ ਸੋਸ਼ਲ ਮੀਡੀਆ ਤੇ ਇੱਕ ਖੁਦਾਈ ਕੀਤੀ ਜਾਂਦੀ ਹੈ ਮਸ਼ੀਨ ਦੇ ਨਾਲ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀ, ਜਿਨ੍ਹਾਂ ਨੇ ਜਾਂਚ ਦੀ ਮੰਗ ਕੀਤੀ ਸੀ ਜਦੋਂ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਸੀ। ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਹੋਈਆਂ ਸੀ, ਕਿਸਾਨਾਂ ਦੇ ਭਾਂਡੇ ਚੋਰੀ ਹੋਏ ਸੀ, ਕਿਸਾਨਾਂ ਦੇ ਟੈਂਟ, ਚਾਨਣੀਆਂ, ਕੁੱਲ ਚੀਜ਼, ਸਿਲੰਡਰ ਤੱਕ ਲੋਕ ਲੈ ਗਏ ਸੀਗੇ, ਜਿਹੜੀਆਂ ਫੱਟੀਆਂ ਮੰਜਿਆਂ ਤੇ ਬਹਿੰਦੇ ਸੀ ਕਹਿੰਦੇ ਉਹ ਵੀ ਲੈ ਗਏ ਸੀ। ਤਾਂ ਹੁਣ ਉਸ ਤੋਂ ਬਾਅਦ ਹੁਣ ਇਹ ਖੁਦਾਈ ਹੋਈ ਹੈ ਟਰਾਲੀਆਂ ਦੇ, ਕਹਿੰਦੇ ਵਿੱਢ ਜਾਂ ਹੋਰ ਫੁੱਟਕਲ ਸਮਾਨ ਹੈ। ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਹੈ ਵੀ ਟਰਾਲੀ ਥੱਲੇ ਦੱਬੀਆਂ ਪਈਆਂ ਨੇ, ਹਜੇ ਪਤਾ ਨਹੀਂ ਕੀ ਕੁਝ ਨਿਕਲਣਾ ਹੈ। ਕੀ ਸੱਚ ਹੈ ਕਿ ਝੂਠ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂ, ਪਰ ਤਸਵੀਰ ਸਾਫ਼ ਹੁੰਦੀ ਜਾਂਦੀ ਹੈ ਤੇ ਮੌਜੂਦਾ ਸਰਕਾਰ ਨੂੰ ਇਸ ਤੇ ਸਪਸ਼ਟੀਕਰਨ ਦੇਣਾ ਪਊਗਾ। ਨਿਊਜ਼ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿੰਨੀ ਦੁਰਦਸ਼ਾ ਹੈ ਇੱਕ ਅੰਨਦਾਤੇ ਦੀ, ਉਹਨਾਂ ਦਾ ਸਮਾਨ ਹੀ ਚੋਰੀ ਕਰ ਲਿਆ ਗਿਆ। ਕਿਹੜੇ ਚੋਰ ਨੇ, ਕੀ ਹੁਣ ਉਹ ਫੜੇ ਜਾਣਗੇ, ਕਿੱਥੋਂ ਦੇ ਉਹ ਰਹਿਣ ਵਾਲੇ ਨੇ, ਕਿਵੇਂ ਕਿੱਥੋਂ ਦੀ ਸਮਾਨ ਚੋਰੀ ਕਰਕੇ ਲੈ ਗਏ, ਕਿਹਨੇ ਇੰਨਾ ਡੂੰਘਾ ਜਿਹੜਾ ਥਾਂ ਉਹ ਪੱਟਿਆ, ਮਿੱਟੀ ਪਾਈ, ਹੁਣ ਕਹੀਆਂ ਨਾਲ ਤਾਂ ਢਕੇ ਨਹੀਂ ਗਏ ਉਹ। ਕਈ ਟਰਾਲੀਆਂ ਨੇ ਕਿਸੇ ਦੇ ਘਰੋਂ ਸ਼ੈੱਡਾਂ ਹੇਠੋਂ ਮਿਲੀਆਂ, ਇਹ ਵੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ। ਤਾਂ ਉਸ ਹਿਸਾਬ ਨਾਲ ਜੋ ਇਹ ਰੇੜਕਾ ਉਸ ਤੇ ਇਹ ਵਿਅੰਗ ਹੈ। ਚੰਗਾ ਲੱਗਿਆ, ਸੱਚਾ ਲੱਗਿਆ, ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਜ਼ਰੂਰ ਰੱਖਿਓ।